ਉਦੋਂ ਚੰਡੀਗੜ੍ਹ ਜਿਹੜਾ ਅੱਜ ਵਰਗਾ ਨਹੀਂ ਹੁੰਦਾ।
ਹਾਂਜੀ।
ਹੈਂ।
ਮਤਲਬ ਮੁੱਢਲੇ ਦੌਰ 'ਚ ਸੀ, ਬਣ ਰਿਹਾ ਸੀ ਜੀ।
ਬਿਲਕੁਲ ਹੀ ਕੋਈ ਸਧਾਰਨ ਹੁੰਦਾ ਸੀ।
ਹਾਂ।
ਤੇ ਉਹ ਉੱਥੇ ਉਹਨਾਂ ਨੇ ਮੈਨੂੰ ਨਾ ਕੰਡਕਟਰ ਲਵਾ ਤਾ। ਉੱਥੇ ਉਹ ਨਹੀਂ ਨਹੀਂ ਨਾ ਮੇਰੇ ਕੋਲ ਕੋਈ ਪੈਸਾ ਸੀ ਤੇ ਨਾ ਮੈਨੂੰ ਕੋਈ ਵਾਸਤਾ ਹੀ ਭਾਵੇ। ਤੁਸੀਂ ਹਿਸਾਬ ਲਾ ਲਓ ਵੀ ਬੰਦਾ, ਤੇ ਅਸੀਂ ਅੰਬਾਲੇ ਸ਼ਹਿਰ ਰਹਿੰਦੇ ਹਾਂ, ਅੰਬਾਲਾ ਛਾਉਣੀ ਤੋਂ ਮੈਂ ਉਹਨੀਂ ਦਿਨੀਂ ਤੁਰ ਕੇ ਜਿਹੜਾ ਨਾ ਅੰਬਾਲਾ ਸ਼ਹਿਰ ਆਇਆ ਹਾਂ।
ਅੱਛਾ।
ਪਚਵੰਜਾ 'ਚ ਟੀਚਰ ਲੱਗਾ।
ਅੱਛਾ ਜੀ।
ਤੇ ਸਿਰਫ ਪਚਾਨਵੇਂ ਰੁਪਈਏ ਜਿਹੜੀ ਸਾਡੀ ਉਹ ਵੇਲੇ ਦੀ ਤਨਖਾਹ ਹੁੰਦੀ। ਉਹ ਉਹ ਮੇਰੇ ਨਾਲ ਹੀ ਕਮਰੇ 'ਚ ਰਹਿੰਦਾ ਹੁੰਦਾ ਸੀ ਤੇ ਉਹ ਪੀਣ ਪੂਣ ਦਾ ਆਦੀ ਸੀ ਤੇ ਉਹ ਉਹਨੂੰ ਇਹ ਕਿ ਮੈਂ ਵੀ ਪੀ ਪੂ ਲੈਣੀ। ਅੱਛਾ, ਇਸ ਤਰ੍ਹਾਂ ਨਾ ਉਹ ਬਾਰਾਂ ਸਾਲ 'ਚ ਮੈਂ ਗਿਆ ਆਸਟ੍ਰੇਲੀਆ, ਉੱਥੋਂ ਦਾ ਇੱਕ ਬੰਦੇ ਨੇ ਕਿਤੇ ਮੇਰੀ ਕਿਤਾਬ ਪੜ੍ਹੀ, ਉਹ- ਉਹਨੇ ਮੈਨੂੰ ਜ਼ਰੂਰ ਸ਼ਾਬਾਸ਼ ਦਿੱਤੀ।
ਉਹਨੂੰ ਮੁੱਖ ਰੱਖ ਕੇ ਮੈਂ ਉਹ ਕਹਾਣੀ ਲਿਖੀ ਤੇ ਫੈਸਲਾ, ਜਦੋਂ ਕਿਸ ਤਰ੍ਹਾਂ ਉਹ ਮਤਲਬ ਚੌਧਰੀ ਸਾਹਿਬ ਫੈਸਲਾ ਕਰਦੇ ਪਾਕਿਸਤਾਨ ਜਾਣ ਦਾ। ਤੇ ਜਦੋਂ ਮੈਂ ਡਾਕਟਰ ਸਾਹਿਬ ਨੂੰ ਕਹਾਣੀ ਸੁਣਾਈ ਤੇ ਉਹ ਕਹਾਣੀ ਪੜ੍ਹ ਕੇ ਅੱਧਾ ਘੰਟਾ ਤੇ ਰੋਂਦੇ ਹੀ ਰਹੇ ਮੇਰੀ ਜਿਹੜੀ ਕਹਾਣੀ ਸੀ।
ਹਾਂ।
ਤੇ ਉਹਦੇ ਵਿੱਚ ਹੀ ਤੁਹਾਡੀ ਕਹਾਣੀ ਉਹ- ਉਸ ਉਸ ਟਾਈਮ ਤੁਸੀਂ ਉਹਨਾਂ ਨੂੰ ਭੇਜੀ, ਬੁੱਢੇ ਥੇਹ ਦੀ ਹੂਕ।
ਹਾਂ।
ਹੈ, ਤੇ ਉਹਦੇ 'ਚ ਭਾਰਤ ਤੇ ਪਾਕਿਸਤਾਨ ਦੇ ਦੋਵੇਂ ਹੀ ਜਿਹੜੇ ਪਾਸੇ ਦੇ ਰਾਈਟਰ ਸੀ, ਉਹਨਾਂ ਦਾ ਸਾਂਝਾ ਸੰਗ੍ਰਹਿ ਛਾਪਿਆ ਗਿਆ ਤੇ ਉਸ ਕਿਤਾਬ ਦਾ ਨਾਂ ਰੱਖਿਆ ਗਿਆ ਬੁੱਢੇ ਥੇਹ ਦੀ ਹੂਕ। ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ ਔਰ ਇਹ ਚੈਨਲ ਮੇਰਾ ਝੰਗ ਦੀ ਰਾਹ ਜਿਹੜਾ ਵਾ, ਇਹ ਕਿਉਂਕਿ ਮੈਂ ਸਾਹਿਤ ਨਾਲ ਜੁੜਿਆ ਹਾਂ, ਸਾਹਿਤ ਦਾ ਵਿਦਿਆਰਥੀ ਹਾਂ ਤੇ ਸਾਹਿਤਕਾਰ ਵੀ ਹਾਂ ਤੇ ਮਾਝਾ ਜਨਵਾਦੀ ਲਿਖਾਰੀ ਸਭਾ ਮਜਲਿਸ ਜੀ ਦਾ ਮੈਂ ਪ੍ਰਧਾਨ ਹਾਂ ਤੇ ਤਰਨਤਾਰਨ ਉਹਦੇ ਵੱਲੋਂ ਮੇਰੀ ਕੋਸ਼ਿਸ਼ ਵੀ ਇਹੋ ਹੀ ਹੁੰਦੀ ਆ ਕਿ ਜਿਹੜੀ ਸਾਡੀਆਂ ਪਰਿਵਾਰਾਂ ਦੀਆਂ, ਅੱਗੇ ਵੀ ਤੁਹਾਡੇ ਨਾਲ ਗੱਲ ਕੀਤੀ, ਸਾਡੇ ਪਿੰਡਾਂ ਦੀਆਂ, ਸਾਡੇ ਪਿਛੋਕੜ ਦੀਆਂ ਉਹ ਗੱਲਾਂ ਕੀਤੀਆਂ ਜਾਣ। ਔਰ ਇੱਕ ਸਾਹਿਤਕਾਰ ਹੁੰਦਾ ਜਿਹੜਾ, ਉਹਦੀ ਨਜ਼ਰ ਕਿਸ ਤਰ੍ਹਾਂ ਦੀ ਹੁੰਦੀ ਆ ਤੇ ਔਰ ਉਹ ਘਰਾਂ ਦੇ ਵਿੱਚ, ਪਿੰਡਾਂ 'ਚ, ਰਾਹਾਂ 'ਚ ਪਏ ਜਿਹੜੇ ਅਹਿਸਾਸ ਹੁੰਦੇ ਆ, ਉਹਨਾਂ ਨੂੰ ਉਹ ਕਹਾਣੀ 'ਚ ਕਿਸ ਤਰ੍ਹਾਂ ਢਾਲਦੇ ਆ ਔਰ ਸਾਹਿਤਕਾਰ ਬਣਦਾ ਕਿੱਦਾਂ ਵਾ। ਔਰ ਇਹ ਸਾਰੀਆਂ ਚੀਜ਼ਾਂ ਦੀ ਅੱਜ ਜਿਹੜੀ ਆ ਉਹ ਆਪਾਂ ਗੱਲ ਕਰਾਂਗੇ। ਮੇਰੇ ਪਿਤਾ ਜੀ ਤੋਂ ਵੀ ਜਿਹੜੇ ਨੇ ਉਮਰਦਰਾਜ ਨੇ, ਸਾਡੇ ਕੈਰੋਂ ਦੇ ਸਾਹਿਤਕਾਰ ਸਰਦਾਰ ਗੁਰਮੀਤ ਸਿੰਘ ਹੁਣੀ, ਔਰ ਜਿਨ੍ਹਾਂ ਨੇ ਜਦੋਂ ਮੇਰਾ ਜਨਮ ਵੀ ਨਹੀਂ ਹੋਇਆ ਉਦੋਂ ਉਹਨਾਂ ਦਾ ਪਹਿਲਾ ਨਾਵਲ ਜਿਹੜਾ ਸੀ ਉਹ ਪੰਜਾਬੀ ਸਾਹਿਤ ਨੂੰ ਦਿੱਤਾ ਸੀ। ਔਰ ਇਹਨਾਂ ਦੀ ਕਹਾਣੀ ਲਿਖਣ ਦੀ ਜਿਹੜੀ ਕਲਾ ਵਾ ਉਹ ਬੜੀ ਮਤਲਬ ਇੰਨੀ ਤ- ਉਹਨੂੰ ਅਸੀਂ ਕਹਿ ਸਕਦੇ ਹਾਂ ਕਿ ਸਾਈਕੋਲੋਜੀਕਲੀ ਹੈਗੀ ਕਿ ਇਹਨਾਂ ਦੀ ਕਹਾਣੀ ਦੀ ਜਿਹੜੀ ਬਣਤਰ ਤੇ ਬੁਣਤਰ ਉਹ ਮੈਨੂੰ ਹੈਰਾਨ ਕਰਦੀ ਕਈ ਵਾਰੀ ਕਿ ਇੰਨਾ ਡੀਪਲੀ ਜਾ ਕੇ ਅਹਿਸਾਸ ਨੂੰ ਫੜਦੇ ਆ ਔਰ ਉਹਦੀ ਬੁਣਤੀ ਪਾਉਂਦੇ ਆ। ਔਰ ਜਿਹੜਾ ਉਸ ਟਾਈਮ ਦਿੱਲੀ ਤੋਂ ਨਿਕਲਦਾ ਸੀ ਨਾਗਮਣੀ, ਅੰਮ੍ਰਿਤਾ ਪ੍ਰੀਤਮ ਜੀ ਉਹਨਾਂ ਵੱਲੋਂ ਸਾਹਿਤਕ ਮੈਗਜ਼ੀਨ, ਉਹਦੇ ਵਿੱਚ ਇਹਨਾਂ ਨੂੰ ਸਪੈਸ਼ਲ ਜਿਹੜੀ ਸੀ ਉਹ ਜਗ੍ਹਾ ਮਿਲਦੀ ਸੀ, ਉਸ ਟਾਈਮ ਮਿਲੀ ਸੀ। ਔਰ ਅੰਮ੍ਰਿਤਾ ਪ੍ਰੀਤਮ ਜੀ ਨੇ ਇਹਨਾਂ ਨੂੰ ਬੜਾ ਹੀ ਉਤਸ਼ਾਹਿਤ ਕੀਤਾ ਸੀ ਕਿ ਤੁਸੀਂ ਲਿਖਦੇ ਰਹੋ। ਉਦੋਂ ਬਾਅਦ ਇਹ ਪਰਿਵਾਰਕ ਜ਼ਿੰਮੇਵਾਰੀਆਂ ਨਿਭਾਉਂਦੇ ਰਹੇ, ਆਪਣੇ ਸਾਹਿਤ ਦੇ ਨਾਲ ਫਿਰ ਵੀ ਜੁੜੇ ਰਹੇ। ਤੇ ਹੁਣ ਇਹਨਾਂ ਦੀ ਇਸ ਟਾਈਮ ਇਕਾਨਵੇਂ ਤੋਂ ਬਾਨਵੇਂ ਸਾਲ ਦੇ ਦਰਮਿਆਨ ਇਹਨਾਂ ਦੀ ਉਮਰ ਆ, ਔਰ ਅਜੇ ਵੀ ਚੰਗੀ ਸਾਹਿਤ ਇਹਨਾਂ ਦੀ ਸਿਹਤ ਆ ਤੇ ਚੰਗਾ ਸਾਹਿਤ ਪੜ੍ਹਦੇ ਆ ਔਰ ਸਾਰੀ ਉਮਰ ਚੰਗੇ ਸਾਹਿਤ ਨਾਲ ਜੁੜੇ ਰਹੇ ਆ। ਔਰ ਇਹ ਆ ਮੇਰੇ ਜਿਹੜੇ ਮੇਰੇ ਗੁਰੂ ਵੀ ਨੇ ਸਰਦਾਰ ਗੁਰਮੀਤ ਸਿੰਘ ਕੈਰੋਂ, ਤੇ ਅੱਜ ਮੈਂ ਉਹਨਾਂ ਦੇ ਘਰ ਉਹਨਾਂ ਦੇ ਗ੍ਰਹਿ ਵਿਖੇ ਬੈਠਾ ਤੇ ਅੱਜ ਦੀ ਜਿਹੜੀ ਗੱਲਬਾਤ ਆਪਾਂ ਉਹਨਾਂ ਦੇ ਨਾਲ ਕਰਦੇ ਹਾਂ। ਤੇ ਆਓ ਆਪਾਂ ਅੱਜ ਇਸ ਵਲੌਗ 'ਚ ਉਹਨਾਂ ਦੇ ਨਾਲ ਗੱਲਬਾਤ ਦੀ ਸਾਂਝ ਪਾਉਂਦੇ ਹਾਂ। ਸਰ, ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਮਾਸਟਰੀ ਲਾਈਨ 'ਚ ਕਿੱਦਾਂ ਆਏ ਤੇ ਫਿਰ ਇਹਦੇ ਤੋਂ ਬਾਅਦ ਤੁਸੀਂ ਸਾਹਿਤ ਵੱਲ ਕਿੱਦਾਂ ਗਏ?
ਵੇਖੋ ਜੀ, ਮੇਰੀ ਜਿਹੜੀ ਹੈ ਨਾ ਉਹ ਡੇਟ ਆਫ ਬਰਥ ਉੱਨੀ ਸੌ ਚੌਂਤੀ ਆ।
ਅੱਛਾ ਜੀ।
ਹਾਂਜੀ, ਅਤੇ ਦਸਾਂ ਸਾਲਾਂ ਬਾਅਦ ਮੈਂ ਮੈਟ੍ਰਿਕ ਕਰਕੇ ਅਤੇ ਇੱਥੇ ਉਦੋਂ ਬੀਬੀ ਰਾਮ ਕੌਰ ਜੀ ਉਹਨਾਂ ਕੋਲ ਹੁੰਦੀ ਸੀ ਤਾਕਤ, ਅਤੇ ਉਹ ਉਹਨਾਂ ਦੇ ਅਤੇ ਉਹ ਉਹਨਾਂ ਨੇ ਮੈਨੂੰ ਜਿਹੜਾ ਨਾ ਉਹ ਉਦੋਂ ਚੰਡੀਗੜ੍ਹ ਜਿਹੜਾ ਅੱਜ ਵਰਗਾ ਨਹੀਂ ਹੁੰਦਾ ਹੈ, ਉਹ ਬਿਲਕੁਲ ਹੀ ਕੋਈ ਸਧਾਰਨ ਹੁੰਦਾ ਸੀ।
ਸਰਦਾਰ ਪ੍ਰਤਾਪ ਸਿੰਘ ਕੈਰੋਂ ਉਸ ਟਾਈਮ ਚੀਫ ਮਿਨਿਸਟਰ ਬਣ ਗਏ ਸੀ। ਹਾਂਜੀ, ਮਤਲਬ ਮੁੱਢਲੇ ਦੌਰ 'ਚ ਸੀ, ਬਣ ਰਿਹਾ ਸੀ ਜੀ।
ਅਤੇ ਉਹ ਉੱਥੇ ਉਹਨਾਂ ਨੇ ਮੈਨੂੰ ਨਾ ਕੰਡਕਟਰ ਲਵਾ ਤਾ।
ਹਾਂ ਹਾਂ, ਪੰਜਾਬ ਰੋਡਵੇਜ਼ ਦੇ ਵਿੱਚ।
ਆਹੋ, ਅਤੇ ਉਹ ਉੱਥੇ ਉਹਦੀ ਇੱਕੋ ਹੀ ਮਤਲਬ ਤੂਤ ਦਾ ਦਰਖਤ ਹੁੰਦਾ ਸੀ ਬਾਈ ਸੈਕਟਰ 'ਚ, ਜਿਹਨੂੰ ਵੱਜਦੇ ਹੁਣ ਬਾਈ ਵੱਜਦਾ।
ਅੱਛਾ ਜੀ।
ਅਤੇ ਉਹ ਉੱਥੋਂ ਜਿਹੜੀ ਆ ਨਾ ਉਹਨੀ ਦਿਨੀ ਇੱਕ ਆਪਣਾ ਬਾਹਰ ਇੱਕ ਮਿਨਿਸਟਰ ਕੋਈ ਹੁੰਦਾ ਸੀ, ਉਹ ਪਿੰਡ ਮਤਲਬ ਜਾਂ ਜਾਂਦੇ ਹੁੰਦੇ ਸੀ ਲੈ ਕੇ, ਮੈਂ ਕੰਡਕਟਰ ਨੂੰ ਨਾ ਬੱਸ ਲੈ ਕੇ ਜਾਂਦੇ ਹੁੰਦੇ ਹਾਂ।
ਬੱਸ। ਹਾਂਜੀ ਹਾਂਜੀ।
ਹਾਂਜੀ, ਅਤੇ ਉਹ ਉੱਥੇ ਇਸ ਤਰ੍ਹਾਂ ਜਾਂਦਿਆਂ ਜਾਂਦਿਆਂ ਉਹ ਹੋਇਆ ਇਹ ਵੀ ਸਾਡੇ ਪਿੰਡ ਦਾ ਵੀ ਇੱਕ ਬੰਦਾ ਜਿਹੜਾ ਉਹ ਉੱਥੇ ਇੰਸਪੈਕਟਰ ਲੱਗਾ ਹੁੰਦਾ ਸੀ ਰੋਡਵੇਜ਼ ਬੱਸ 'ਚ, ਲੋਕਾਂ ਦੇ ਵੀ ਕੁਝ ਬੰਦੇ ਲੱਗੇ ਹੁੰਦੇ ਸੀ ਡਰਾਈਵਰ ਡਰੂਵਰ।
ਅੱਛਾ।
ਇਸ ਤਰ੍ਹਾਂ ਉੱਥੇ ਅਸੀਂ ਜਿਹੜਾ ਅੰਬਾਲਾ ਸ਼ਹਿਰ ਸੀ ਨਾ, ਉੱਥੇ ਇਹਨਾਂ ਸਾਰਿਆਂ ਰਲ ਕੇ ਜਿਹੜਾ ਉਹ ਥਾਂ ਲਿਆ ਸੀ ਰਹਿਣ ਨੂੰ, ਜਿਹੜੇ ਵੀ ਉੱਥੇ ਉਸ ਇਲਾਕੇ 'ਚ ਕੰਮ ਕਰਦੇ ਸੀ।
ਅ ਜਿੰਨੇ ਵੀ ਮੁਲਾਜ਼ਮ ਸੀ ਇੱਕ ਜਗ੍ਹਾ ਰਹਿੰਦੇ।
ਆਹੋ, ਅਤੇ ਉੱਥੋਂ ਫਿਰ ਮੈਨੂੰ ਇਹਨਾਂ ਨੇ ਨਾ, ਮੈਂ ਜਾ ਰਿਹਾ ਹਾਂ ਇੱਕ ਦਿਨ ਅਤੇ ਉਹ ਸ਼ਹਿਰੋਂ ਬਾਹਰ ਥੋੜ੍ਹਾ ਹੀ ਗਏ ਨਾ, ਅਤੇ ਉੱਥੇ ਜਿਹੜੀ ਟਿਕਟਾਂ ਹੁੰਦੀਆਂ ਨਾ, ਅਪ ਡਾਊਨ ਲਿਖਿਆ ਹੁੰਦਾ ਉਹਨਾਂ 'ਤੇ।
ਅੱਛਾ ਜੀ।
ਸਰਕਾਰੀ ਟਿਕਟਾਂ 'ਤੇ।
ਆ ਪੰਚ ਲੱਗਦੇ ਹੁੰਦੇ ਸੀ ਉਹਨਾਂ ਦੇ।
ਆਹੋ, ਪੰਚ ਲਾ ਜਾਂਦੇ ਹੁੰਦੇ ਸੀ। ਅਤੇ ਉਹ ਮੈਂ ਉੱਥੋਂ ਚੰਡੀਗੜ੍ਹ ਜੋ ਬਾਈ ਸੈਕਟਰ ਚੋਂ, ਅੱਜ ਕੱਲ੍ਹ ਹੀ ਸੈਕਟਰ ਸੁਕਟਰ ਵਾਸਤੇ ਉੱਥੋਂ ਤਾਂ ਕੁਝ ਵੀ ਨਹੀਂ ਹੁੰਦਾ, ਕੁਛ ਵੀ ਨਹੀਂ ਹੁੰਦਾ।
ਆ ਉਦੋਂ ਟਾਈਮ ਤੇ ਜੇ ਮੁੱਢਲੇ ਦੌਰ 'ਚ ਹੀ ਚੰਡੀਗੜ੍ਹ ਮਤਲਬ ਪਿੰਡਾਂ ਨੂੰ
ਅੱਛਾ, ਆਹ ਅਤੇ ਉਹ ਟਿਕਟ ਕੱਟਣੀ ਸੀ ਅੱਪ ਅਤੇ ਕੱਟ ਦਿੱਤੀਆਂ ਦੋ ਟਿਕਟਾਂ ਮੈਂ ਡਾਊਨ।
ਡਾਊਨ ਨਹੀਂ ਕਰਦੇ।
ਇਹਦਾ ਅਰਥ ਇਹ ਹੁੰਦਾ ਵਾ ਕਿ ਇਹ ਟਿਕਟਾਂ ਤੁਸੀਂ ਦੁਬਾਰਾ ਇਹੋ ਦੁਬਾਰਾ ਵਰਤ ਲੈਣੀਆਂ, ਕਿਉਂਕਿ ਜਦੋਂ ਜਿਹੜਾ ਸਾਡਾ ਅੱਡਾ ਹੁੰਦਾ ਸੀ ਨਾ, ਉੱਥੋਂ ਬਾਹਰ ਨੂੰ ਜਾਈਦਾ ਸੀ ਅਤੇ ਉਹਨੂੰ ਅੱਪ ਪੈਂਚ ਕਰੀਦਾ ਸੀ, ਅਤੇ ਜਦੋਂ ਵਾਪਸ ਆਉਣਾ ਹੋਵੇ ਉਹਨੂੰ ਡਾਊਨ ਪੈਂਚ ਕਰੀਦਾ ਸੀ।
ਹਾਂਜੀ ਹਾਂਜੀ।
ਇਹ ਮਤਲਬ ਉਹ ਟਿ ਟਿਕਟਾਂ ਦੀ ਪਛਾਣ ਸੀ। ਉਹ ਮੈਨੂੰ ਕਹਿੰਦੇ ਵੀ ਇਹ ਤਾਂ ਤੁਸੀਂ ਦੁਬਾਰਾ ਟਿਕਟ ਵਰਤ ਕਰਨੀ ਆ, ਅਤੇ ਉਹਨਾਂ ਨੇ ਮੈਨੂੰ ਜਿਹੜਾ ਵਾ ਉਹ ਅਜੇ ਮੈਂ ਨਵੇਂ ਨਵੇਂ 'ਤੇ ਗਿਆ ਹਾਂ,
ਚੈਕਿੰਗ ਦੇ ਵਿੱਚ ਉਹਨਾਂ ਕਿਹਾ ਵੀ ਤੁਸੀਂ ਗਲਤ ਕੀਤਾ ਵਾ ਕਿ ਬੇਈਮਾਨੀ ਕਰ ਲਈ ਹੈ ਇਸ ਤਰ੍ਹਾਂ।
ਆਪ ਬੇਈਮਾਨੀ ਕਰਨੀ ਆ। ਉਹ ਇਸ ਵਾਸਤੇ ਉਹ ਫਿਰ ਉਹਨੀ ਦਿਨੀਂ ਮੈਂ ਨਾ ਆਪਣਾ ਅੰਬਾਲਾ ਛਾਉਣੀ ਸਾਂ,
ਅੱਛਾ ਜੀ।
ਅੰਬਾਲਾ ਛਾਉਣੀ ਹਾਂ, ਅਤੇ ਉੱਥੇ ਉਹਨੀ ਨਹੀਂ ਨਾ ਮੇਰੇ ਕੋਲ ਕੋਈ ਪੈਸਾ ਸੀ ਅਤੇ ਨਾ ਮੈਨੂੰ ਕੋਈ ਵਾਸਤਾ ਹੀ ਭਾਵੇ। ਤੁਸੀਂ ਹਿਸਾਬ ਲਾ ਲਓ ਵੀ ਬੰਦਾ, ਅਤੇ ਅਸੀਂ ਅੰਬਾਲੇ ਸ਼ਹਿਰ ਰਹਿੰਦੇ ਹਾਂ, ਅੰਬਾਲਾ ਛਾਉਣੀ ਤੋਂ ਮੈਂ ਉਹਨੀ ਦਿਨੀਂ ਤੁਰ ਕੇ ਜਿਹੜਾ ਨਾ ਅੰਬਾਲਾ ਸ਼ਹਿਰ ਆਇਆ ਹਾਂ।
ਅੱਛਾ।
ਇਹਨਾਂ ਪਿੰਡ ਇੱਥੇ ਫਿਰ ਤੁਹਾਨੂੰ ਦੱਸਿਆ ਵੀ ਲੋਕਾਂ ਦੇ ਹੁੰਦੇ ਸੀ ਡਰਾਈਵਰ, ਕੁਝ ਸਾਡੇ ਪਿੰਡ ਦਾ ਇੰਸਪੈਕਟਰ, ਇਹਨਾਂ ਨੇ ਸਾਰਿਆਂ ਨੇ ਮੈਨੂੰ ਦਸ ਦਸ ਰੁਪਈਏ ਇਕੱਠੇ ਕਰਕੇ ਦਿੱਤੇ ਅਤੇ ਮੈਨੂੰ ਮੈਂ ਉਹਨਾਂ ਦੀ ਟਿਕਟ ਲੈ ਕੇ ਅਤੇ ਪਿੰਡ ਕੈਰੋਂ ਵਾਪਸ ਆ ਗਿਆ।
ਬਿਲਕੁਲ ਹੀ ਮਤਲਬ ਤੁਸੀਂ ਉਦੋਂ ਅੱਲ੍ਹੜ ਉਮਰ ਸੀਗੇ ਵੀ ਅਹ, ਹਾਂ, ਤੇ ਇੱਕ ਸੰਗਾਊ ਹੁੰਦੇ ਵੈਸੇ ਹੀ ਪਿੰਡਾਂ ਦੇ ਮੁੰਡੇ ਜਿਹੜੇ ਸੁਭਾਵਿਕ ਹੀ।
ਹਾਂਜੀ, ਹਾਂ, ਉਹ ਇੱਥੇ ਫਿਰ ਆ ਆ ਗਏ ਅਤੇ ਇੱਥੇ ਆ ਕੇ ਮੁੜ ਕੇ ਜਿਹੜਾ ਸੀਗਾ ਆਪਣਾ ਕੀ ਸੀ ਆ, ਮੈਂ ਇੱਥੇ ਜੇ ਬੀ ਟੀ ਖੁੱਲ੍ਹ ਗਈ ਕੈਰੋਂ।
ਕੈਰੋਂ। ਹਾਂਜੀ।
ਹਾਂ, ਸਾਡਾ ਮਾਸਟਰ ਕੇਹਰ ਸਿੰਘ ਹੁੰਦਾ ਸੀਗਾ ਸਕੂਲੇ ਬਾਹਰ, ਅਤੇ ਉੱਥੇ ਉਹ ਉਹ ਜੇ ਬੀ ਟੀ ਤੋਂ ਮੈਂ ਉੱਥੋਂ ਜੇ ਬੀ ਟੀ ਕਰਕੇ।
ਮੈਟ੍ਰਿਕ ਤੁਹਾਡੀ ਕਲੀਅਰ ਸੀ?
ਹੈਂ?
ਮੈਟ੍ਰਿਕ ਤੁਸੀਂ ਕੀਤੀ ਸੀ?
ਹਾਂ, ਮੈਂ ਮੈਟ੍ਰਿਕ ਤਾਂ ਪਹਿਲਾਂ ਕੀਤੀ ਸੀਗੀ ਅਤੇ ਇਹ ਹਾਈ ਸਕੂਲ 'ਚੋਂ, ਖਾਲਸਾ ਸਕੂਲ 'ਚੋਂ ਕੀਤੀ।
ਹਾਂਜੀ। ਅੱਛਾ।
ਹਾਂਜੀ, ਅਤੇ ਉਹ ਉਹ ਕਰਕੇ ਅਤੇ ਫਿਰ ਜਿਹੜਾ ਸੀਗਾ ਮੈਂ ਪਚਵੰਜਾ 'ਚ ਟੀਚਰ ਲੱਗਾ।
ਅੱਛਾ ਜੀ।
ਅਤੇ ਸਿਰਫ ਪਚਾਨਵੇਂ ਰੁਪਈਏ ਜਿਹੜੀ ਸਾਡੀ ਉਹ ਵੇਲੇ 'ਚ ਤਨਖਾਹ ਹੁੰਦੀ ਸੀ।
ਅੱਛਾ।
ਹਾਂਜੀ, ਅਤੇ ਪਚਾਨਵੇਂ, ਛਿਆਨਵੇਂ, ਸਤਾਨਵੇਂ, ਅਠਾਨਵੇਂ ਅਤੇ ਛਿਆ ਛਿਆਹਠ 'ਚ ਅਤੇ ਮਤਲਬ ਤਿੰਨਾਂ ਚੌ ਪੰਜਾਂ ਸਾਲਾਂ ਬਾਅਦ, ਚੌਂ ਕੁ ਸਾਲਾਂ ਬਾਅਦ ਜਿਹੜਾ ਸੀ ਨਾ ਸਾਡੀ ਫਿਰ ਜਿਹੜੀ ਉਹ ਤਨਖਾਹ ਵੱਧ ਕੇ ਢਾਈ ਸੌ ਰੁਪਈਆ ਹੋਈ।
ਅੱਛਾ ਜੀ।
ਹਾਂਜੀ, ਉਹ ਇਸ ਤਰ੍ਹਾਂ ਫਿਰ ਕੰਮ ਕਰਦੇ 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 ਜਿਹੜਾ ਨਾ ਉਹ ਟੀਚਿੰਗ ਲਾਈਨ 'ਚ ਆਉਣ ਕਰਕੇ ਅਤੇ
ਅੱਛਾ।
ਲੇਖਕ ਹੋਇਆ ਵੱਡਾ।
ਨਹੀਂ, ਮੈਂ ਤੁਹਾਨੂੰ ਦੱਸਦਾ, ਤੁਸੀਂ ਹੁਣ ਮੈਨੂੰ ਇਹ ਦੱਸੋ ਵੀ ਚਲੋ ਜਦੋਂ ਤੁਸੀਂ ਟੀਚਰ ਲੱਗ ਗਏ, ਮੈਟ੍ਰਿਕ ਤੋਂ ਬਾਅਦ ਅੱਗੇ ਪੜ੍ਹਾਈ ਜਾਰੀ ਰੱਖੀ ਤੁਸੀਂ ਆਪਣੀ?
ਨਾਨਕ ਇੱਕ ਇੱਕ ਹਾਂ, ਉਹ ਹੀ ਮੈਂ ਤੁਹਾਨੂੰ ਦੱਸਣ ਲੱਗਾ ਨਾ।
ਹਾਂਜੀ ਹਾਂਜੀ।
ਮੈਟ੍ਰਿਕ ਤੋਂ ਬਾਅਦ ਫਿਰ ਇੰਝ ਹੋਇਆ ਵੀ ਮੈਂ ਇੱਕ ਗੋਪਾਲ ਸਿੰਘ ਹੁੰਦਾ ਸੀ ਸਕੀਰੀਆਂ ਦਾ ਮਾਸਟਰ, ਉਹ ਹਾਂ, ਅਤੇ ਉਹ ਇੱਥੋਂ ਹੀ ਫਿਰ ਪਹਿਲੋਂ ਗਿਆਨੀ ਕੀਤੀ ਮੈਂ।
ਮੈਂ ਬੜੀ ਚੰਗੀ ਤਰ੍ਹਾਂ ਜਾਣਦਾ, ਤੁਹਾਡੇ ਮਿੱਤਰ ਸੀ। ਹਾਂਜੀ। ਅੱਛਾ ਜੀ।
ਹਾਂਜੀ, ਪ੍ਰਾਈਵੇਟ ਹੀ।
ਹਾਂ, ਗਿਆਨੀ ਨੂੰ ਉਦੋਂ ਗ੍ਰੈਜੂਏਸ਼ਨ ਮੰਨ ਦੇ ਬਰਾਬਰ ਮੰਨ ਲੈਂਦੇ ਸੀ।
ਆਹੋ, ਅਤੇ ਗਿਆਨੀ ਕਰਕੇ ਅਤੇ ਫਿਰ ਐਫ ਏ ਅੰਗਰੇਜ਼ੀ ਕੀਤੀ।
ਅੱਛਾ ਜੀ।
ਹੈਂ, ਐਫ ਏ ਅੰਗਰੇਜ਼ੀ ਕਰਕੇ ਅਤੇ ਇੱਦਾਂ ਹੀ ਜਿਹੜਾ ਵਾ ਉਹ ਇੰਗਲਿਸ਼ ਦੀ ਬੀ ਏ ਕੀਤੀ।
ਬੀ ਏ ਕਰ ਲਈ ਮੁੜ ਕੇ।
ਹਾਂਜੀ, ਇਹ ਇਹ ਕੋਰਸ ਕਰਕੇ ਅਤੇ ਇਹ ਗੋਪਾਲ ਅਤੇ ਮੈਂ ਜਲੰਧਰ ਅਸੀਂ ਬੀ ਐਡ 'ਚ ਦਾਖਲ ਹੋ ਗਏ।
ਅੱਛਾ ਜੀ।
ਹਾਂਜੀ, ਜਲੰਧਰ ਬੀ ਐਡ 'ਚ ਦਾਖਲ ਹੋ ਗਏ ਅਤੇ ਉਹ ਉੱਥੇ ਹੌਲੀ ਹੌਲੀ ਜਿਹੜਾ ਵਾ ਅਸੀਂ ਪੜ੍ਹ ਕੇ ਉੱਥੋਂ ਬੀ ਐਡ ਕਲੀਅਰ ਕਰ ਲਈ।
ਬੀ ਐਡ ਕਲੀਅਰ ਕਰ ਲਈ।
ਅੱਛਾ, ਉੱਥੋਂ ਦਾ ਇਹ ਸੀਗਾ ਕਿ ਉਹ ਇੱਕ ਅਜਿਹਾ ਇਮਤਿਹਾਨ ਸੀ ਬੀ ਐਡ ਦਾ
ਹਾਂਜੀ।
ਕਿ ਜਿਹਦੇ ਵਿੱਚ ਅਸੀਂ ਇੱਕ ਮੇਰੇ ਨਾਲ ਇੱਧਰ ਮਾਲਵੇ ਵੱਲ ਦਾ ਮੁੰਡਾ ਹੁੰਦਾ ਸੀ ਈਸ਼ਰ ਸਿੰਘ, ਹੈਂ, ਅਤੇ ਉਹ ਉਹ ਮੇਰੇ ਨਾਲ ਹੀ ਕਮਰੇ 'ਚ ਰਹਿੰਦਾ ਹੁੰਦਾ ਸੀ ਅਤੇ ਉਹ ਪੀਣ ਪੂਣ ਦਾ ਆਦੀ ਸੀ ਅਤੇ ਉਹ ਉਹਨੂੰ ਇਹ ਕਿ ਮੈਂ ਵੀ ਪੀ ਪੂ ਲੈਣੀ।
ਹਾਂਜੀ।
ਅੱਛਾ, ਇਹ ਇਸ ਤਰ੍ਹਾਂ ਨਾ ਉਹ ਅਸੀਂ ਕਰਕੇ ਕੋਰਸ ਅਤੇ ਅਸੀਂ ਮਤਲਬ ਫਿਰ ਇੱਧਰ ਆਣ ਕੇ ਟੀਚਰ ਲੱਗ ਗਏ।
ਅੱਛਾ ਜੀ।
ਟੀ ਟੀਚਰ ਲੱਗ ਗਏ, ਟੀਚਰ ਜਿਹੜੇ ਉਹ ਆਹ ਲਾਗਲੇ ਲਾਗਲੇ ਪਿੰਡਾਂ 'ਚ ਜਿਹੜੇ ਲੱਗੇ, ਮਤਲਬ ਹੌਲੀ ਹੌਲੀ ਸਾਰਾ ਬੀ ਐਡ ਕਰਕੇ ਨਾ ਜਦੋਂ ਆਏ ਅਤੇ ਫਿਰ ਜਵੰਦਾ, ਹਾਂਜੀ, ਅਤੇ ਆਹ ਸਬਾਜਪੁਰ, ਇੱਧਰ ਲਖਣਾ, ਇੱਧਰ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਮੈਂ ਲੱਗਾ ਰਿਹਾ ਅਤੇ ਮੈਂ ਰਿਟਾਇਰ ਹੋਇਆ ਹਾਈ ਸਕੂਲ ਮਾਨਵ ਚਾਲ ਤੋਂ।
ਪੜ੍ਹਾਉਂਦੇ ਰਹੇ। ਅੱਛਾ ਅੱਛਾ।
ਹਾਂਜੀ, ਬਾਨਵੇਂ 'ਚ।
ਅੱਛਾ, ਹੁਣ ਇਹ ਮੈਨੂੰ ਮੈਂ ਸਵਾਲ ਤੁਹਾਨੂੰ ਇਹ ਕਰਨਾ ਵਾ ਕਿ ਤੁਸੀਂ ਬੀ ਏ ਬੀ ਐਡ ਕਰ ਲਈ, ਗਿਆਨੀ ਕਰ ਲਈ, ਟੀਚਰ ਲੱਗ ਗਏ।
ਹੂੰ ਹੂੰ ਹੂੰ
ਇਸੇ ਦੌਰਾਨ ਤੁਸੀਂ ਉਸ ਟਾਈਮ ਅਜੇ ਤੁਹਾਡੀ ਅੱਲ੍ਹੜ ਉਮਰ ਸੀ, ਨੌਜਵਾਨ ਹੀ ਸੀ, ਮੈਰਿਜ ਤੁਹਾਡੀ ਬਾਅਦ ਚ ਹੁੰਦੀ। ਤੁਸੀਂ ਪੰਜਾਬੀ ਸਾਹਿਤ ਨੂੰ ਪੜ੍ਹਨ ਤੇ ਪੰਜਾਬੀ ਗਲਪ ਰਚਨਾ ਵੱਲ ਕਿਸ ਤਰ੍ਹਾਂ ਆਏ?
ਮੈਂ ਤੁਹਾਨੂੰ ਦੱਸਿਆ ਨਾ ਵੀ
ਹਾਂ।
ਲੇਖਕ ਨਹੀਂ ਆਇਆ, ਨਾਨਕ ਸਿੰਘ ਹੋਇਆ ਲੇਖਕ,
ਨਾਨਕ ਸਿੰਘ ਪੰਜਾਬੀ ਦੇ ਬਹੁਤ ਵੱਡੇ ਬਾਬਾ ਬੋਹੜ ਲੇਖਕ ਨੇ।
ਆਹੋ, ਜਿਹਨੂੰ ਬਾਬਾ ਬੋਹੜ ਕਹਿੰਦੇ ਸੀ। ਅਤੇ ਇੱਕ ਕਮਿਊਨਿਸਟ ਲੀਡਰ ਹੁੰਦਾ ਸੀ ਹੁੰਦਾ ਸੀਗਾ ਆਪਣਾ ਲੀਡਰ ਆਖਣ ਡਿਆ, ਲਿਖਾਰੀ ਹੁੰਦਾ ਸੀ, ਉਹਦਾ ਹੁਣ ਮੈਨੂੰ ਨਾਂ ਨਹੀਂ ਆਉਂਦਾ ਉਹ।
ਹਾਂਜੀ ਹਾਂਜੀ। ਸੰਤ ਸਿੰਘ ਸੇਖੋਂ,
ਹਾਂ ਹਾਂਜੀ, ਆਹੋ। ਅਤੇ ਉਹ ਵੇਖ ਲਓ ਵੀ ਉਹਦੀਆਂ ਕਿਤਾਬਾਂ ਪੜ੍ਹਨ ਦਾ ਵੀ ਮੈਨੂੰ ਬੜਾ ਸ਼ੌਂਕ ਸੀ।
ਸੰਤ ਸਿੰਘ ਸੇਖੋਂ ਉਹਨਾਂ ਦੀਆਂ ਆ ਬੜੀ ਕਲਾਤਮਕ ਕਹਾਣੀ ਲਿਖਦੇ ਸੀ ਉਹ।
ਹਾਂਜੀ ਹਾਂ ਹਾਂਜੀ ਹਾਂਜੀ। ਅਤੇ ਇਹ ਇੱਧਰੋਂ ਇਹ ਇਸ ਤਰ੍ਹਾਂ ਮੈਨੂੰ ਹੌਲੀ ਹੌਲੀ ਜਿਹੜਾ ਨਾ ਉਹ ਕਿਤਾਬਾਂ ਪੜ੍ਹਨ ਵਾਲੇ ਜਿਹੜਾ ਨਾ ਮੇਰਾ ਰੁਝਾਨ ਮੁੜ ਆਇਆ।
ਹਾਂ, ਰੁਝਾਨ ਪੈ ਗਿਆ ਪੰਜਾਬੀ ਸਾਹਿਤ ਪੜ੍ਹਨ ਦਾ।
ਅਤੇ ਫਿਰ ਮੈਂ ਜਿੱਥੇ ਜਿੱਥੇ ਮੇਰਾ ਵਾਹ ਪਿਆ ਨਾ, ਉਹਦੇ ਅਨੁਸਾਰ ਮੈਂ ਪਹਿਲੀ ਕਿਤਾਬ ਲਿਖੀ ਯਾਦਾਂ ਦੀ ਮਹਿਕ,
ਅੱਛਾ, ਇਹ ਨਾਵਲ ਸੀ ਕਿ ਕਹਾਣੀ ਸੀ?
ਕਹਾਣੀਆਂ ਕਹਾਣੀਆਂ ਦੀ ਪਹਿਲੀ ਕਿਤਾਬ ਜਿਹੜੀ ਆ ਯਾਦਾਂ ਦੀ ਮਹਿਕ।
ਕਹਾਣੀਆਂ ਦੀ ਕਿਤਾਬ, ਯਾਦਾਂ ਦੀ ਮਹਿਕ। ਹਾਂਜੀ।
ਅਤੇ ਇਹ ਪਤਾ ਨਹੀਂ ਦਸ ਕਹਾਣੀਆਂ ਸੀ ਕਿ ਪੰਦਰਾਂ ਕਹਾਣੀਆਂ ਸੀ, ਪਤਾ ਨਹੀਂ, ਇਹ ਇਹ ਕਿਤਾਬ ਸੀ।
ਅੱਛਾ ਜੀ।
ਮੁੜ ਕੇ ਨਾ ਇੱਥੇ ਇੰਝ ਹੋਇਆ ਵੀ ਸਰਕਾਰ ਕਹਿਣ ਲੱਗੀ ਵੀ ਨਾ ਯਾਦ ਜਾਤ ਪਾਤ ਦਾ ਕੋਈ ਵਿਆਹ ਕਰਨ ਦੇ ਵਿੱਚ ਜਾਤ ਪਾਤ ਨੂੰ ਨਹੀਂ ਗਿਣਨਾ ਚਾਹੀਦਾ ਕੋਈ ਵੀ,
ਇੰਟਰਕਾਸਟ ਮੈਰਿਜ ਨੂੰ ਮਤਲਬ ਮਾੜਾ ਨਹੀਂ ਸਮਝਣਾ ਚਾਹੀਦਾ ਜੇ ਕੋਈ ਕਰਦਾ ਵਾ ਤੇ।
ਹਾਂ, ਮਾੜਾ ਨਹੀਂ ਸਮਝਣਾ ਚਾਹੀਦਾ।
ਹਾਂ ਹਾਂ।
ਹਾਂਜੀ। ਅਤੇ ਉਹ ਉਹਦੇ ਤੋਂ ਮੈਂ ਪ੍ਰੇਰਨਾ ਲੈ ਕੇ ਨਾ ਅਤੇ ਆ ਆਪਣਾ ਕੀ ਆ ਦੂਜੇ ਨਾਵਲ ਦਾ ਨਾਂ, ਯਾਦਾਂ ਦੀ ਮਹਿਕ।
ਅੱਛਾ, ਦੂਸਰਾ ਨਾਵਲ ਤੁਸੀਂ ਜਦੋਂ ਤੁਹਾਨੂੰ ਗੱਲ ਕਰਦਿਆਂ ਯਾਦ ਆ ਜਾਊਗਾ। ਤੇ ਜਿਹੜੀ ਤੁਹਾਡੀ ਪਹਿਲੀ ਕਿਤਾਬ ਸੀ ਯਾਦਾਂ ਦੀ ਮਹਿਕ, ਉਹਨੂੰ ਕਿਹੋ ਜਿਹਾ ਹੰਗਾਰਾ ਮਿਲਿਆ ਸਾਹਿਤਕ ਹਲਕਿਆਂ 'ਚ?
ਹੁੰਗਾਰਾ ਹੁੰਗੂਰਾ ਨਹੀਂ ਕੋਈ ਵੀ ਦਿੰਦਾ, ਤੂੰ ਹੀ ਕੀਤਾ ਹੀ ਆ। ਕੋਈ ਨਹੀਂ ਵੀ ਕਿਤਾਬਾਂ ਨੂੰ, ਜਿੰਨੀਆਂ ਵੀ ਕਿਤਾਬਾਂ ਮੈਂ ਮੈਂ ਛਪਾਉਣੀਆਂ ਮੈਂ ਸਾਰਿਆਂ ਨੂੰ ਵੰਡੀਆਂ, ਕਿਸੇ ਬੰਦੇ ਨੇ ਮੈਨੂੰ ਜਿਹੜਾ ਵਾ ਇੱਕ ਵਾਰ ਵੀ ਤੁਹਾਡੇ ਜਿਹੜੀ ਆਪਣੀ ਕੋਈ ਗੱਲਬਾਤ ਹੁੰਦੀ ਰਹੀ, ਕੋਈ ਹੁੰਗਾਰਾ ਨਹੀਂ ਕਿਸੇ ਨੇ ਭਰਿਆ। ਜਾਂ ਇੱਕ ਜਿਹੜਾ ਵਾ ਉਹ ਬਾਰਾਂ ਸੰਨ 'ਚ ਮੈਂ ਗਿਆ ਆਸਟ੍ਰੇਲੀਆ, ਉੱਥੋਂ ਦਾ ਇੱਕ ਬੰਦੇ ਨੇ ਕਿਤੇ ਮੇਰੀ ਕਿਤਾਬ ਪੜ੍ਹੀ, ਉਹਨੇ ਮੈਨੂੰ ਜ਼ਰੂਰ ਸ਼ਾਬਾਸ਼ ਦਿੱਤੀ। ਹਾਂਜੀ।
ਅੱਛਾ,
ਅਤੇ ਅੱਛਾ, ਅਤੇ ਉਹ ਉਹ ਕੀ ਆਪਾਂ ਕਰਦੇ ਹਾਂ ਗੱਲ, ਯਾਦਾਂ ਦੀ ਮਹਿਕ। ਅਤੇ
ਚਲੋ ਕੋਈ ਨਹੀਂ, ਤੁਸੀਂ ਨਾਵਲ ਦਾ ਨਾਂ ਯਾਦ ਕਰ ਰਹੇ ਜੇ ਤੁਹਾਡੇ ਪੰਜ। ਹਾਂ,
ਪਹਿਲਾ ਪਹਿਲਾ ਨਾਵਲ ਮੈਂ ਲਿਖਿਆ ਉਹ ਜਾਤ ਪਾਤ ਦੇ ਮਤਲਬ ਸੀਗਾ ਵੀ ਜਾਤ ਪਾਤ ਦੀ ਕੋਈ ਪਰਵਾਹ ਨਹੀਂ ਕਰਨੀ।
ਹਾਂ ਹਾਂ, ਤੁਹਾਡੇ ਸਾਰੇ ਨਾਵਲ ਮੈਂ ਪੜ੍ਹੇ ਆ, ਪਰ ਮੈਨੂੰ ਨਾ ਉਸ ਟਾਈਮ ਮੇਰੇ ਦਿਮਾਗ 'ਚ ਨਾਂ ਨਹੀਂ ਆ ਰਿਹਾ। ਤੇ ਮੈਂ ਚਲੋ ਹੁਣ ਆਪਾਂ ਗੱਲ ਕਰਦੇ ਤੁਹਾਡੀ ਕਹਾਣੀ ਜਿਹੜੀ ਆ ਬੁੱਢਾ ਥੇ ਬੁੱਢੇ ਥੇਹ ਦੀ ਹੂਕ। ਇਹ ਕਹਾਣੀ ਮੈਂ ਤੁਹਾਨੂੰ ਦੱਸਦਾ ਵਾਂ ਕਿ ਮੈਨੂੰ ਪ੍ਰਿੰਸੀਪਲ, ਆਪਣੇ ਪ੍ਰਿੰਸੀਪਲ ਸੌਰੀ ਨਿਕਲ ਗਿਆ, ਡਾਕਟਰ ਸੌਂਦ ਨਹੀਂ ਜੇ ਪੰਜਾਬੀ ਯੂਨੀਵਰਸਿਟੀ ਤੋਂ ਹੈਡ ਆਫ ਡਿਪਾਰਟਮੈਂਟ ਰਿਟਾਇਰ ਹੋਏ ਨੇ, ਤੇ ਉਹਨਾਂ ਦਾ ਫੋਨ ਆਇਆ ਵੀ ਕੀਰਤ ਮੈਨੂੰ ਕਹਾਣੀ ਚਾਹੀਦੀ ਆ ਕੋਈ ਪਾਕਿਸਤਾਨ ਦੀ ਵੰਡ ਨਾਲ ਰਿਲੇਟ ਹੋਵੇ।
ਹੂੰ।
ਤੇ ਮੈਂ ਜਿਹੜੀਆਂ ਸਰਦਾਰ ਹਜ਼ਾਰਾ ਸਿੰਘ ਦੀ ਤੇ ਆਪਣੇ ਚੌਧਰੀ ਡਿਆਲਾ ਵਾਲੇ ਸੀ ਇਲਾਹੀ ਬਖਸ਼, ਉਹਨਾਂ ਦੀ ਦੋਸਤੀ ਦਾ ਕਿੱਸੇ ਸੁਣੇ ਸੀ ਨਾ ਜਿਹੜੇ, ਉਹਨੂੰ ਮੁੱਖ ਰੱਖ ਕੇ ਮੈਂ ਉਹ ਕਹਾਣੀ ਲਿਖੀ ਤੇ ਫੈਸਲਾ ਜਦੋਂ ਕਿਸ ਤਰ੍ਹਾਂ ਉਹ ਮਤਲਬ ਚੌਧਰੀ ਸਾਹਿਬ ਫੈਸਲਾ ਕਰਦੇ ਪਾਕਿਸਤਾਨ ਜਾਣ ਦਾ।
ਆਹੋ।
ਤੇ ਜਦੋਂ ਮੈਂ ਡਾਕਟਰ ਸਾਹਿਬ ਨੂੰ ਕਹਾਣੀ ਸੁਣਾਈ ਤੇ ਉਹ ਕਹਾਣੀ ਪੜ੍ਹ ਕੇ ਅੱਧਾ ਘੰਟਾ ਤੇ ਰੋਂਦੇ ਹੀ ਰਹੇ ਮੇਰੀ ਜਿਹੜੀ ਕਹਾਣੀ ਸੀ।
ਹੂੰ। ਹਾਂ।
ਤੇ ਉਹਦੇ ਵਿੱਚ ਹੀ ਤੁਹਾਡੀ ਕਹਾਣੀ ਉਸ ਉਸ ਟਾਈਮ ਤੁਸੀਂ ਉਹਨਾਂ ਨੂੰ ਭੇਜੀ ਬੁੱਢੇ ਥੇ ਦੀ ਹੂਕ ਹੈ, ਤੇ ਉਹਦੇ 'ਚ ਭਾਰਤ ਤੇ ਪਾਕਿਸਤਾਨ ਦੇ ਦੋਵੇਂ ਹੀ ਜਿਹੜੇ ਪਾਸੇ ਦੇ ਰਾਈਟਰ ਸੀ ਉਹਨਾਂ ਦਾ ਸਾਂਝਾ ਸੰਗ੍ਰਹਿ ਛਾਪਿਆ ਗਿਆ ਤੇ ਉਸ ਕਿਤਾਬ ਦਾ ਨਾਂ ਰੱਖਿਆ ਗਿਆ ਬੁੱਢੇ ਥੇ ਦੀ ਹੂਕ।
ਹਾਂ।
ਹੂੰ।
ਆਹੋ।
ਤੇ ਉਹ ਜਿਹੜੀਆਂ ਤੁਸੀਂ ਉਹ ਕਹਾਣੀ ਸੀ ਤੁਹਾਡੀ, ਉਹਦਾ ਨਾਂ ਹੀ ਇੰਨਾ ਜ਼ਬਰਦਸਤ ਸੀ ਔਰ ਉਹਦੀ ਜਿਹੜੀ ਬੁਣਤੀ ਸੀ ਉਹ ਤੁਸੀਂ ਕਹਾਣੀ ਦੀ ਪਾਈ ਇੰਨੀ ਜਜ਼ਬਾਤੀ ਸੀ ਕਿ ਉਹ ਰੋਣ ਲਈ ਮਜਬੂਰ ਕਰ ਦਿੰਦੀ ਸੀ ਉਸ ਕਿਤਾਬ ਦੀ।
ਹਾਂ। ਹਾਂਜੀ, ਉਹ ਉਹ ਤੁਹਾਨੂੰ ਦੱਸਿਆ ਨਾ ਵੀ ਉਹ ਅਸਲ 'ਚ ਇਸ ਤਰ੍ਹਾਂ ਸੀ ਵੀ ਉਹ ਇੱਧਰੋਂ ਮੈਂ ਡਿਆਲਾ ਨੂੰ ਜਾਂਦਾ ਨਾ ਤੇ ਇੱਥੇ ਰਾਤ ਨਾ ਇੱਕ ਬੰਦਾ ਸੀਗਾ ਕੋਈ, ਤੇ ਉਹ ਮਤਲਬ ਕਿਸੇ ਟਿਊਬਵੈੱਲ 'ਤੇ ਕੰਮ ਕਰਦਾ ਸੀ ਜੱਟ ਦੇ ਤੇ।
ਅੱਛਾ ਜੀ।
ਹੈਂ, ਅਤੇ ਮੈਂ ਇੱਥੋਂ ਐਂ ਨੂੰ ਜਾਣਾ ਕਈ ਵਾਰਾਂ ਤੇ ਮੈਂ ਵੇਖਣਾ ਵੀ ਇਹ ਚੰਗਾ ਬੰਦਾ ਵਾ, ਹੈਂ। ਅਤੇ ਅਤੇ ਉੱਥੇ ਉਹਦੇ ਕੋਲ ਮੈਂ ਕਈ ਵਾਰ ਚੱਲ ਜਾਣਾ ਅਤੇ ਉਹਨੇ ਮੈਨੂੰ ਆ ਹਾਂ ਗੱਲਾਂ ਬਾਤਾਂ ਕਰਨੀਆਂ।
ਬਹਿ ਕੇ ਗੱਪਸ਼ਪ ਕਰਨੀ
ਉਹਨੇ ਮੈਨੂੰ ਇਹ ਕਹਾਣੀ ਸੁਣਾਈ ਵੀ ਮੈਂ ਇੱਦਾਂ ਹਾਂ ਵੀ ਪਾਕਿਸਤਾਨ ਪਾਕਿਸਤਾਨ ਤੋਂ
ਜਦੋਂ ਪਾਕਿਸਤਾਨ ਬਣਦਾ ਵਾ ਤੇ ਉਹਦੀ
ਹਾਂ, ਬਣਦਾ ਨਹੀਂ, ਬਣਦਾ ਨਹੀਂ। ਉਹ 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 ਉਹਦੇ ਉਹ ਜਿਹੜੀ ਉਹਨੇ ਕਹਾਣੀ ਮੈਨੂੰ ਸੁਣਾਈ ਨਾ, ਉਹਦੇ ਤੋਂ ਮੈਨੂੰ ਮੈਂ ਆਪਣੀ ਇਸ ਕਹਾਣੀ ਦਾ ਜਿਹੜਾ ਨਾ ਉਹ ਬੁੱਢੇ ਥੇਹ ਦੀ ਹੂਕ ਜਿਹੜਾ ਉਹ ਰੱਖਿਆ।
ਨਾਂ ਰੱਖਿਆ।
ਹਾਂ, ਅਤੇ ਮੁੜ ਕੇ ਜਿਹੜਾ ਸੀਗਾ ਨਾ ਉਹ ਇੱਕ ਸਾਂਝੀ ਕਿਤਾਬ ਛਪੀ ਕਹਾਣੀਆਂ ਦੀ, ਕਿੰਨੀ ਪਤਾ ਤੈਨੂੰ?
ਹਾਂਜੀ ਹਾਂ, ਹੁਣ ਕਿਤੇ
ਆਹੋ, ਜਿਹਦੇ ਜਿਹਦਾ ਜਿਹਦੇ ਵਿੱਚ ਸਾਰੇ ਲੇਖਕਾਂ ਦੀਆਂ ਕਹਾਣੀਆਂ ਆਈਆਂ ਕਿਤਾਬ।
ਅੱਛਾ, ਉਹ ਤੇ ਜਿਹੜੀ ਆਪਣੀ ਸਾਹਿਤ ਸਭਾ ਵੱਲੋਂ ਜਸਵਿੰਦਰ ਭਾਜੀ ਉਹਨਾਂ ਨੇ ਮਤਲਬ ਸਾਂਝਾ ਕਵੀ ਕਾਵਿ ਸੰਗ੍ਰਹਿ ਛਾਪਦੇ ਸੀ ਤੇ ਕਹਾਣੀ ਸੰਗ੍ਰਹਿ ਵੀ ਛਾਪਿਆ ਸੀ।
ਆਹੋ, ਉਹ ਮੁੜ ਕੇ ਨਹੀਂ, ਉਹਦੀ ਇੱਕ ਕਿਤਾਬ ਵੀ ਛਪੀ ਆ ਅਤੇ ਉਹ ਉਹ ਉਹਦਾ ਨਾਂ ਬੁੱਢੇ ਥੇਹ ਦੀ ਹੂਕ ਆ।
ਹਾਂ ਹਾਂ, ਬੁੱਢੇ, ਉਹ ਡਾਕਟਰ ਸੌਂਦ ਨੇ ਸੰਪਾਦਿਤ ਕੀਤੀ ਕਿਤਾਬ ਬੁੱਢੇ ਥੇ ਦੀ ਹੂਕ, ਉਹਦਾ ਨਾਂ ਰੱਖਿਆ ਗਿਆ। ਮੇਰੇ ਕੋਲ ਹੈਗੀ ਬੁੱਕ ਉਹ, ਤੁਹਾਡੀ ਕਹਾਣੀ ਦੇ ਨਾਂ ਤੇ ਉਹ ਕਿਤਾਬ ਦਾ ਨਾਂ ਰੱਖਿਆ ਗਿਆ।
ਆਹੋ, ਅਤੇ ਉਹ ਉਹ ਮੁੜ ਕੇ ਨਾ ਉਹ ਮੈਂ ਉਹਨਾਂ ਨੂੰ ਕਹਾਣੀ ਭੇਜਤੀ।
ਹਾਂਜੀ ਹਾਂਜੀ।
ਕਹਾਣੀ ਮੈਂ ਭੇਜ ਦਿੱਤੀ ਤੇ ਉਹ ਪੜ੍ਹ ਪੁੜ੍ਹ ਕੇ ਤੇ ਨਾ ਉਹਨਾਂ ਆਖਿਆ ਵੀ ਨਹੀਂ, ਅਸੀਂ ਜਿਹੜੀ ਕਿਤਾਬ ਛਾਪਣੀ ਆ ਨਾ, ਹੈਂ, ਵੀ ਅਸੀਂ ਇਹਦਾ ਇਹਦਾ ਨਾਂ ਹੀ ਬੁੱਢੇ ਥੇਹ ਦੀ ਹੂਕ ਰੱਖਣਾ, ਅਤੇ ਪਰ ਤੁਸੀਂ ਇੱਕ ਸਾਡੀ ਬੇਨਤੀ ਆ ਵੀ ਇਹ ਕਹਾਣੀ ਲੰਮੀ ਬੜੀ ਹੈ, ਇਹਨੂੰ ਛੋਟੀ ਕਰਕੇ ਸਾਨੂੰ ਭੇਜੋ।
ਹਾਂ, ਉਸ ਕਿਤਾਬ ਦਾ ਟਾਈਟਲ ਅਸੀਂ ਤੁਹਾਡਾ ਬੁੱਢੇ ਥੇ ਦੀ ਹੂਕ ਰੱਖਣਾ। ਹਾਂਜੀ।
ਉਹ ਫਿਰ ਮੈਂ ਉਹਨੂੰ ਚੰਗੀ ਤਰ੍ਹਾਂ ਪੜ੍ਹ ਕੇ ਉਹਨੂੰ ਉਹਨੂੰ ਫਿਰ ਉਹਨਾਂ ਨੂੰ ਛੋਟੀ ਕਰਕੇ ਭੇਜੀ ਅਤੇ ਫਿਰ ਉਹ ਜਿਹੜੀ ਜਿਹਦੇ ਚਾਲੀ ਪੰਜਾਹ ਲੇਖਕਾਂ ਦੀਆਂ ਕਹਾਣੀਆਂ ਛਪੀਆਂ ਵਾ।
ਕਾਂਟ ਛਾਂਟ ਕੀਤੀ ਥੋੜ੍ਹੀ। ਹਾਂ ਹਾਂ। ਅੱਛਾ ਅੰਕਲ ਜੀ, ਮੈਂ ਨਾ ਚਲੋ ਆਪਾਂ ਹੋਰ ਵੀ ਪਿੰਡਾਂ ਦੀਆਂ ਵੀ ਗੱਲਾਂ ਕਰਦੇ ਹਾਂ, ਉਹ ਤੇ ਫਿਰ ਹੁਣ ਕਿਸੇ ਦਿਨ ਕਰਾਂਗੇ।
ਹਾਂ, ਕੋਈ ਨਹੀਂ।
ਮੈਂ ਤਾਂ ਨਹੀਂ ਤੁਹਾਡੀ ਕਹਾਣੀਆਂ ਨੂੰ ਮੈਂ ਪੜ੍ਹਿਆ ਵਾ, ਉਹ ਤੁਹਾਡੀਆਂ ਕਹਾਣੀਆਂ ਮੈਨੂੰ ਬੜਾ ਪ੍ਰਭਾਵਿਤ ਕਰਦੀਆਂ ਐ ਜੇ ਪਾਠਕ, ਤੇ ਮੈਂ ਬੜਾ ਉਹਨਾਂ ਨੂੰ ਡੂੰਘਾ ਜਾ ਕੇ ਤੁਹਾਡੀਆਂ ਕਹਾਣੀਆਂ ਨੂੰ ਪੜ੍ਹਿਆ।
ਹਾਂ ਹਾਂ
ਕਈ ਕਹਾਣੀਆਂ ਨੇ ਤੇ ਤੁਹਾਡੀਆਂ ਨੇ ਮੈਨੂੰ ਰਵਾ ਵੀ ਦਿੱਤਾ।
ਹੂੰ।
ਕਹਾਣੀ ਕਲਾ ਤੇ ਤੁਹਾਡੇ 'ਚ ਹੈਗੀ ਸੀ, ਤੁਸੀਂ ਨਾਵਲ ਲਿਖਣ ਵੱਲ ਕਿਸ ਤਰ੍ਹਾਂ ਪ੍ਰੇਰਿਤ ਹੋਏ?
ਉਹ ਤੁਹਾਨੂੰ ਮੈਂ ਦੱਸਿਆ ਵੀ ਕਹਾਣੀਆਂ ਦੀ ਤੇ ਉਹ ਲਿਖੀ ਨਾ, ਅਤੇ ਉਹ ਇੱਥੇ ਇਹਨਾਂ ਇੱਕ ਵਾਰ ਆਖਿਆ ਸੀ ਵੀ ਜਾਤ ਪਾਤ ਦਾ ਜਿਹੜਾ ਨਾ ਉਹ ਧਿਆਨ ਨਹੀਂ ਕਰਨਾ ਚਾਹੀਦਾ ਰਿਸ਼ਤੇਦਾਰੀਆਂ ਕਰਨ ਵਾਲਾ ਸਰਕਾਰ ਨੇ, ਹੈਂ।
ਹਾਂ,
ਅਤੇ ਉਹ ਮੇਰੇ ਮਨ 'ਚ ਫਿਰ ਇਹ ਆਇਆ ਵੀ ਇਹ ਤਾਂ ਬੜੀ
ਪਲਾਟ ਮਿਲ ਗਿਆ ਤੁਹਾਨੂੰ ਵੀ ਲੋਕ ਜਾਤ ਪਾਤ ਦਾ ਵਿਤਕਰਾ ਰੱਖਦੇ ਵੀ ਆ ਤੇ ਗੱਲਾਂ ਕਰਦੇ ਵੀ ਨਹੀਂ ਰੱਖਦੇ, ਤੇ ਮਤਲਬ ਮਤਲਬ ਤੁਸੀਂ ਇਹ ਮੈਂ ਕਹਿ ਸਕਦਾ ਕਿ ਤੁਹਾਡੀ ਕਹਾਣੀ ਜਿਹੜੀ ਸੀ ਉਹ ਫਿਰ ਛੋਟੇ ਸ਼ਬਦਾਂ 'ਚ ਸਮਾ ਨਹੀਂ ਰਹੀ, ਤੇ ਕਹਾਣੀ ਦਾ ਪੇਟ ਵੱਡਾ ਹੋ ਗਿਆ ਤੇ ਨਾਵਲ ਵੱਲ ਨੂੰ ਪ੍ਰੇਰਿਤ ਹੋ ਗਈ।
ਵਿਤਕਰਾ ਰੱਖਦੇ ਆ ਕਰ। ਹਾਂ, ਫਿਰ ਮੈਂ ਉਹ ਉਹ ਨਾਵਲ ਜਿਹੜਾ ਨਾ ਉਹ ਮੈਂ ਲਿਖਿਆ ਵੀ ਜਿਹੜੀ ਕਾਲਜੀਏਟ
ਜਾ ਤੈਨੂੰ ਮਾਫ ਕੀਤਾ,
ਕਾਲਜ ਦੇ ਮੁੰਡੇ ਕੁੜੀਆਂ ਜਾਂ ਦੂਜੇ ਜਿਹੜੇ ਜਿਹੜੇ ਸੀ, ਉਹ ਜਿਹੜਾ ਵਾ ਵੀ ਜਾਤ ਪਾਤ ਨੂੰ ਨਹੀਂ ਸੀ ਮੰਨਦੇ ਵਿਆਹ ਕਰਨ ਕਰਕੇ ਜਾਂ ਮਿੱਤਰਤਾ ਕਰਨ ਲਈ। ਉਹ ਇਸ ਤਰ੍ਹਾਂ ਉਹ ਜਿਹੜਾ ਜਿਹੜਾ
ਤੁਹਾਡਾ ਉਹ ਨਾਵਲ ਸੀ ਜਾ ਤੈਨੂੰ ਮਾਫ ਕੀਤਾ, ਹੁਣ ਮੇਰੀ ਲਾਇਬ੍ਰੇਰੀ 'ਚ ਪਿਆ ਵਾ। ਮੈਂ
ਇੱਕ ਮਿੰਟ, ਇੱਕ ਮਿੰਟ। ਅਤੇ ਉਸ ਤੋਂ ਫਿਰ ਦੂਜਾ ਜਿਹੜਾ ਉਸ ਤੋਂ ਬਾਅਦ ਤੀਜਾ ਤੀਜੀ ਕਿਤਾਬ ਛਪੀ ਨਾ, ਜੋਤ ਤੋਂ ਜੋਤ ਜਗੇ।
ਆ ਜੋ ਤੋਂ ਜੋ ਜਗੇ,
ਹਾਂ, ਇਹ ਇਹ ਨਾਵਲ ਜਿਹੜਾ ਵਾ ਮੇਰੇ ਦਿਮਾਗ ਦੇ ਅਨੁਸਾਰ ਵੀ ਇਹ ਨਾਵਲ ਮੇਰਾ ਸਭ ਤੋਂ ਵਧੀਆ ਨਾਵਲ ਆ।
ਆਸਟ੍ਰੇਲੀਆ ਬਹਿ ਕੇ ਲਿਖਿਆ ਸੀ ਇਹ?
ਹਾਂਜੀ।
ਆਸਟ੍ਰੇਲੀਆ ਵੀ ਤੁਸੀਂ ਇੱਕ ਨਾਵਲ ਬਹਿ ਕੇ ਲਿਖਿਆ ਸੀ ਜਦੋਂ ਆਪਣੀ ਬੇਟੀ ਨੂੰ ਮਿਲਣ ਗਏ ਸੀ ਉੱਥੇ?
ਉਹ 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 ਹੋਰ ਲਿਖਿਆ ਸੀਗਾ। ਉਹ ਜਿਹੜਾ ਆਖਰੀ ਨਾਵਲ ਮੈਂ ਲਿਖਿਆ ਨਾ, ਜਾ ਤੈਨੂੰ ਮਾਫ਼ ਕੀਤਾ, ਇਹ ਆਖਰੀ ਨਾਵਲ ਹੈ ਜਿਹੜਾ।
ਅੱਛਾ ਅੱਛਾ।
ਹਾਂਜੀ, ਉਹ ਉਹ।
ਇਹ ਸੀ ਦੋਸਤੋ ਮੇਰੀ ਅੱਜ ਦੀ ਸਾਂਝ, ਤੇ ਸਾਡੇ ਜਿਹੜੇ ਪਿਤਾ ਸਮਾਨ ਨੇ ਸਾਹਿਤਕਾਰ ਸਰਦਾਰ ਗੁਰਮੇਜ ਸਿੰਘ ਜੀ ਕੈਰੋਂ, ਜਿਨ੍ਹਾਂ ਨੇ ਬਹੁਤ ਸਾਰੀ ਸਾਹਿਤ ਦੀ ਰਚਨਾ ਕੀਤੀ ਔਰ ਲੰਮਾ ਸਮਾਂ ਐਜੂਕੇਸ਼ਨ ਦੇ ਨਾਲ ਜੁੜੇ ਰਹੇ, ਔਰ ਅੱਜ ਬਾਨਵੇਂ ਸਾਲ ਇਹਨਾਂ ਦੀ ਉਮਰ ਆ, ਔਰ ਬਹੁਤ ਕੁਝ ਇਹਨਾਂ ਦੇ ਚੇਤਿਆਂ 'ਚੋਂ ਵਿਸਰ ਵੀ ਜਾਂਦਾ ਤੇ ਉਮਰ ਦਾ ਤਕਾਜ਼ਾ ਵਾ, ਉਹਦੇ ਕਰਕੇ ਇਹਨਾਂ ਨੂੰ ਕਈ ਵਾਰੀ ਆਪਦੇ ਨਾਵਲਾਂ ਦਾ ਨਾਂ ਵੀ ਭੁੱਲ ਗਏ, ਕਹਾਣੀਆਂ ਦੇ ਨਾਂ ਵੀ ਭੁੱਲ ਜਾਂਦੇ ਆ, ਪਰ ਇਹਨਾਂ ਦੇ ਜ਼ਿਹਨ ਦੇ ਵਿੱਚ ਅੱਜ ਵੀ ਉਹ ਜਿਹੜੀਆਂ ਨਾ ਸਾਰੀਆਂ ਯਾਦਾਂ ਫਿਲਮ ਦੇ ਰੂਪ 'ਚ ਜਿਉਂ ਦੀ ਤਿਉਂ ਘੁੰਮ ਰਹੀਆਂ।
ਔਰ ਪਰਮਾਤਮਾ ਅਗਾੜੀ ਮੈਂ ਤਾਂ ਇਹੀ ਅਰਦਾਸ ਕਰਦਾ ਕਿ ਇਹਨਾਂ ਨੂੰ ਪਰਮਾਤਮਾ ਜੀ ਸਿਹਤਮੰਦ ਰੱਖਣ, ਹੋਰ ਉਮਰ ਦਰਾਜ ਕਰਨ, ਤਾਂ ਕਿ ਸਾਡੇ ਨਾਲ ਜਿਹੜੀਆਂ ਇਹ ਮਿੱਠੀਆਂ ਪਿਆਰੀਆਂ ਜਿਹੜੀਆਂ ਗੱਲਾਂ ਉਸ ਵਕਤ ਦੀਆਂ, ਸਾਹਿਤ ਦੀਆਂ, ਸਮਾਜ ਦੀਆਂ, ਘਰਾਂ ਦੀਆਂ, ਤੇ ਖਾਸ ਕਰਕੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਹੋਣਾਂ ਦੀਆਂ ਉਸ ਵਕਤ ਦੀਆਂ, ਕਿਉਂਕਿ ਉਹ ਮਾਝੇ ਦੇ ਪਹਿਲੇ ਚੀਫ ਮਿਨਿਸਟਰ ਸੀ ਜਿਨ੍ਹਾਂ ਨੇ ਪੰਜਾਬ ਦੀ ਵਾਗਡੋਰ ਸੰਭਾਲੀ ਔਰ ਪੰਜਾਬ ਨੂੰ ਬੁਲੰਦੀਆਂ ਦੀ, ਤਰੱਕੀਆਂ ਦੀਆਂ ਰਾਹਾਂ ਤੇ ਉਹ ਲੈ ਕੇ ਗਏ। ਔਰ ਇਹਨਾਂ ਦੇ ਸ਼ਬਦਾਂ ਦੇ ਵਿੱਚੋਂ ਦਰਦ ਵੀ ਝਲਕਦਾ ਕਿ ਉਹ ਗੋਲੀ ਜਿਹੜੀ ਪ੍ਰਤਾਪ ਸਿੰਘ ਕੈਰੋਂ ਹੋਣਾਂ ਦੀ ਹਿੱਕ 'ਚ ਨਹੀਂ ਸੀ ਵੱਜੀ, ਉਹ ਪੰਜਾਬ ਦੀ ਹਿੱਕ 'ਚ ਵੱਜੀ ਸੀ। ਔਰ ਐਡਾ ਪਿਆਰਾ ਲੀਡਰ ਸੀ ਜਿਹੜਾ ਉਹ ਚਲੇ ਗਿਆ ਪੰਜਾਬ ਦੇ ਹੱਥੋਂ, ਬਾਅਦ ਸ਼ਾਇਦ ਇਹੋ ਜਿਹਾ ਲੀਡਰ ਪੰਜਾਬ ਨੂੰ ਨਸੀਬ ਨਹੀਂ ਹੋਇਆ। ਇਹ ਉਹ ਗੱਲਾਂ ਸੀ ਜਿਹੜੀਆਂ ਮੈਂ ਅੰਕਲ ਹੋਣਾਂ ਦੇ ਨਾਲ ਕਰ ਪਾਇਆ। ਮੇਰੇ ਚੈਨਲ ਨੂੰ ਜੇ ਗੱਲਾਂ ਚੰਗੀਆਂ ਲੱਗਣ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਜਿੱਥੇ ਜਿੱਥੇ ਵੀ ਮੇਰੇ ਦੇਸ਼ ਵਿਦੇਸ਼ 'ਚ ਮੈਨੂੰ ਵੇਖ ਰਹੇ ਜੇ ਮੇਰੇ ਚੈਨਲ ਨੂੰ। ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਸਤਿਕਾਰ, ਹਮੇਸ਼ਾ ਹੀ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ।
ਹਾਂ, ਉਹ ਨਾਵਲ।